ਸੋ ਪੋਟਲ ਗੁਰ ਸੇਵੀਐ ਅਹਨਸ ਸਹਜ ਸੁਭਾਏ ਦਰਸ਼ਨ ਪਰਸ ਗੁਰੂ ਕੈ ਜਨਮ ਭਰਨ ਦੁਖ ਜਾਈ ਹੋਆ ਸਿਫਤੁ ਸੁਖ ਸੰਮਦੀ ਨੂਰ ਅਰਸ਼ਹੁ ਕੋਰਸਹੁ ਝਟੀ ਐ ਤਦ ਟਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸ਼ੇਰ ਸ਼ਾਹਾਂ ਦਾ ਸ਼ਾਹ ਸੋ ਪਾਸ ਬਹਿਠਾ ਸੋਹੀਏ ਸਭਨ ਦਾ ਵੀ ਸਾਹ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਮੋਹਣੀ ਜਿਨ ਵਿਣਦੰ ਤਾ ਜਗ ਖਾਇ ਮਨ ਮੁਖ ਖਾਦੇ ਗੁਰ ਮੁਖ ਉੱਬਰ ਜਿਨਿ ਸੱਚ ਨਾਮ ਚਿਤ ਲਾਇ ਮਾਇਆ ਮਮਤਾ ਵਿਨਦੰਤਾ ਜਗ ਖਾਇਆ ਮਨ ਮੁਖ ਖਾਦੇ ਗੁਰ ਮੁਖ ਉਬਰ ਜਿਨਿ ਸਤਿ ਨਾਮ ਚਿਤ ਲਾਇਆ ਬਿਨ ਨਾਵੈ ਜਗ ਕਮ ਲਖਰਾ ਗੁਰ ਮੁਖ ਨਦਰਿ ਆਇਆ ਕਰਤਿਆ ਨੇਹ ਫਲ ਜਨਮ ਗਵਾਇਆ ਸੁਖ ਦਾਤਾ ਮਨ ਨਿਵਾਸਾਇਆ ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕਉ ਧੁਰ ਲਿਖ ਪਾਇਆ ਤੀਜਾ ਘਰ ਹੀ ਮਹ ਅੰਮ੍ਰਿਤ ਭਰਪੂਰ ਹੈ ਮਨ ਮੁਖ ਸਾਧਨ ਪਾਇਆ ਜਿਉ ਕਸਤੂਰੀ ਮਿਰਗ ਨਾ ਜਾਣ ਭ੍ਰਮੰ ਦਾ ਭਰਮ ਭੁਲਾਇਆ ਅੰਮ੍ਰਿਤ ਤਜ ਵਿਖ ਸੰਗ ਰਹੈ ਕਰਤਾ ਆਪ ਖੁਆਇ ਗੁਰਮੁਖ ਵਿਰਲੇ ਸੋ ਜੀ ਪਈ ਤਿਨਾ ਅੰਦਰ ਬ੍ਰਹਮ ਦਿਖਾਇਆ ਤਨ ਮਨ ਸ਼ੀਤਲ ਹੋਇਆ ਰਸਨਾ ਹਰ ਸਾਦ ਆਇਆ ਸ਼ਬਦੇ ਮੇਲ ਮਿਲਾਇਆ ਦਿਨ ਸ਼ਬਦੈ ਸਭ ਜਗ ਬਰਨਿ ਬਿਰਥਾ ਜਨਮ ਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਪੁਰਖ ਅਗੰਮ ਹੈ ਕਹੋ ਕਿਤ ਵਿਦ ਪਾਈਐ ਤਿਸ ਰੂਪ ਨਾਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਾਈਐ ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹੈ ਗੁਣ ਗਾਈਐ ਜਿਸ ਆਪ ਬੂਜਾਏ ਆਪ ਸੋ ਹਰ ਮਾਰਗ ਪਾਈਐ ਗੁਰ ਪੂਰਿ ਵਿਖਾਲਿਆ ਗੁਰ ਸੇਵਾ ਪਾਈ ਐ ਗੁਰ ਪੂਰਵ ਖਲਿਆ ਗੁਰ ਸੇਵਾ ਪਾਈ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਤੀਜਾ ਮਾਇਆ ਮਮਤਾ ਮੋਹਣੀ ਜਿਨ ਵਿੜਦੰਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉਬਰੇ ਜਿਨੀ ਸਚ ਨਾਮ ਚਿਤ ਲਾਇਆ ਅੱਜ ਦਾ ਪਾਵਨ ਮਹਾਂਵਾਕ ਸੋਠ ਰਾਗ ਦੀਵਾਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਦੋ ਸਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੌੜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੁੱਤਰ ਮਨਤਾ ਉਚਾਰਨ ਹੋਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 644 ਉੱਪਰ ਸੁਭਾਏ ਮਾਨ ਹੈ ਸਤਿਗੁਰ ਜੀ ਬਖਸ਼ਿਸ਼ ਕਰਨ ਇਹ ਉਪਦੇਸ਼ ਸਾਡੇ ਹਿਰਦਿਆਂ ਅੰਦਰ ਵਸ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ